ਹਲਕਾ ਰਾਮਪੁਰਾ ਦੇ ਵਿੱਚ ਆਵਾਜ਼ ਆ ਜਿਹੜੀ ਉਨੀ ਬੁਲੰਦ ਨਹੀਂ ਹੋ ਰਹੀ ਜਿੰਨੀ ਬੁਲੰਦ ਹੋਣੀ ਚਾਹੀਦੀ ਸੀ, ਜਿੰਨਾ ਆਮ ਆਦਮੀ ਪਾਰਟੀ ਦਾ ਵਿਰੋਧ ਹੋ ਰਿਹਾ ਰਾਮਪੁਰਾ ਹਲਕਾ ਦੇ ਵਿੱਚ ਵੀ ਹਲਕਾ ਵਿਧਾਇਕ ਦੇ ਪ੍ਰਤੀ ਕਿ ਕੰਮ ਨਹੀਂ ਕਰਾਏ। ਉਹ ਦੂਜੇ ਪਾਸੇ ਜੇ ਗੱਲ ਕਰੀਏ ਸਾਬਕਾ ਕੈਬਨਿਟ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ, ਗੁਰਪ੍ਰੀਤ ਸਿੰਘ ਕਾਂਗੜ ਦੀ ਆਵਾਜ਼ ਵੀ ਉਨੀ ਬੁਲੰਦ ਨਹੀਂ ਹੈਗੀ। ਜੇ ਆਪਾਂ ਮੌਜੂਦਾ ਸਮੇਂ ਦੀ ਇਸ ਵੇਲੇ ਦੀ ਆਪਾਂ ਜੇ ਗੱਲ ਕਰੀਏ, ਕੁਝ ਕੁ ਡਾਟੇ ਵੀ ਹੈਗੇ ਨੇ ਕਿ ਵਰਕਰਾਂ ਦੀ ਬਹੁਤ ਜ਼ਿਆਦਾ ਘਾਟ ਹੈਗੀ ਆ, ਪਰ ਹੁਣ ਸ਼ਾਇਦ ਇਸ ਵੀਡੀਓ ਨੂੰ ਦੇਖ ਕੇ ਜਿਹੜੇ ਇਹਨਾਂ ਦੇ ਬਹੁਤ ਪੱਕੇ ਵਰਕਰ ਨੇ ਸ਼ਾਇਦ ਉਹ ਗਲਤ ਕਹਿਣ ਕਿ ਕਾਂਗੜ ਦੀ ਤਾਂ ਬਹੁਤ ਬੱਲੇ ਬੱਲੇ ਹੋਈ ਵੀ ਆ। ਉਹ ਕਾਂਗੜ ਸਾਹਿਬ ਤੱਕ ਗੱਲ ਇਸ ਤਰ੍ਹਾਂ ਪਹੁੰਚਾ ਦਿੰਦੇ ਨੇ ਕਿ ਲੋਕ ਤੁਹਾਨੂੰ ਦੁਬਾਰਾ ਚਾਹੁੰਦੇ ਨੇ। ਪਰ ਅਸਲ ਦੇ ਵਿੱਚ ਦੇਖਿਆ ਜਾਵੇ, ਜਿਨ੍ਹਾਂ ਲੋਕਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਜਾ ਕੇ ਪੁੱਛਿਆ ਉਹਨਾਂ ਨੂੰ ਕਿ ਕਾਂਗੜ ਨੂੰ ਦੁਬਾਰਾ ਤੁਸੀਂ ਚਾਹੁੰਦੇ ਹੋ ਕਿ ਹਲਕਾ ਰਾਮਪੁਰਾ ਦੇ ਵਿੱਚ ਦੁਬਾਰਾ ਫੇਰ ਉਹ ਚੋਣ ਲੜਨ, ਕਿ ਜਿੱਤਣਗੇ ਪੱਕਾ, ਕਿ ਅਸੀਂ ਵੋਟ ਪਾਵਾਂਗੇ, ਅਸੀਂ ਨਾਲ ਖੜਾਂਗੇ, ਪਰ ਉਹਨਾਂ ਲੋਕਾਂ ਵੱਲੋਂ ਜਵਾਬ ਨਾ ਹੀ ਆਏ ਨੇ ਕਿ ਅਸੀਂ ਨਹੀਂ ਚਾਹੁੰਦੇ ਕਿ ਕਾਂਗੜ ਦੁਬਾਰਾ ਇੱਥੇ ਆਵੇ। ਬਾਕੀ ਸਮਾਂ ਦੱਸੂਗਾ ਆਉਣ ਵਾਲਾ, ਜਦੋਂ ਵੋਟਾਂ ਨੇੜੇ ਆ ਗਈਆਂ, ਕੌਣ ਕਿਹੜੀ ਪਾਰਟੀ ਦੇ ਵਿੱਚ ਜਾ ਕੇ ਸ਼ਾਮਲ ਹੁੰਦਾ ਹੈ, ਕਿੰਨੇ ਕੁ ਲੋਕ, ਕਿਹੜੇ ਲੋਕ ਕੀ ਕਿਹੜੀ ਪਾਰਟੀ ਦੇ ਲੀਡਰ ਦੇ ਨਾਲ ਜਿਹੜੇ ਖੜਨਗੇ, ਉਹ ਸਮਾਂ ਦੱਸੂਗਾ ਜੀ। ਪਰ ਅੱਜ ਜੇ ਮੌਜੂਦਾ ਸਮੇਂ ਦੀ ਗੱਲ ਕਰੀਏ ਆਪਾਂ, ਗੁਰਪ੍ਰੀਤ ਸਿੰਘ ਕਾਂਗੜ ਦਾ ਇੰਨਾ ਦਬਦਬਾ ਰਾਮਪੁਰਾ ਫੂਲ ਦੇ ਵਿੱਚ ਨਹੀਂ ਹੈਗਾ, ਬਹੁਤ ਨੀਵੀਂ ਲਾਈਨ ਜਾ ਰਹੀ ਹੈ ਇਹਨਾਂ ਦੀ। ਕੀ ਘਾਟ ਹੋ ਸਕਦੀ ਹੈ? ਉਹ ਜਿਹੜੇ ਇਹਨਾਂ ਦੇ ਆਪਦੇ ਹੀ ਵਰਕਰ ਨੇ, ਉਹ ਜਾਂ ਤਾਂ ਦਿਲ 'ਤੇ ਹੱਥ ਰੱਖ ਕੇ ਕਹਿ ਦੇਣ ਕਿ ਅਸੀਂ ਕੰਮ ਕਰ ਰਹੇ ਹਾਂ ਜਾਂ ਨਹੀਂ ਕਰ ਰਹੇ, ਕਿ ਅਸੀਂ ਕਾਂਗੜ ਨੂੰ ਜਿਤਾਉਣਾ ਹੈ 27 ਦੇ ਵਿੱਚ, ਅਸੀਂ ਉਹਦੇ ਲਈ ਕੀ ਹੁਣ ਤੱਕ ਕੰਮ ਕਰ ਰਹੇ ਹਾਂ, ਇਹ ਉਹ ਆਪ ਆਪਦੇ ਦਿਲ 'ਤੇ ਹੱਥ ਰੱਖ ਕੇ ਕਹਿ ਦੇਣ। ਬਾਕੀਆਂ ਦਾ ਸੱਚ ਦਿਖਾਉਣਾ ਸਾਡੀ ਕੋਸ਼ਿਸ਼ ਰਹੂਗੀ ਹਮੇਸ਼ਾ ਹੀ। ਪਰ ਜਿਵੇਂ ਜਿਵੇਂ ਅੱਗੇ ਆਹ ਨਵੇਂ ਸਾਲ ਤੋਂ ਜਦੋਂ ਸ਼ੁਰੂ ਹੋਣਗੀਆਂ ਸ਼ੁਰੂਆਤਾਂ ਵੋਟਾਂ ਦੀਆਂ, ਘਰੋਂ ਘਰ ਵੀ ਮੀਟਿੰਗਾਂ ਸ਼ੁਰੂ ਹੋਣਗੀਆਂ, ਉਦੋਂ ਸਾਰੇ ਡਾਟੇ ਲੋਕਾਂ ਦੇ ਸਾਹਮਣੇ ਰੱਖਾਂਗੇ। ਲੋਕਾਂ ਨੂੰ ਵੀ ਉਦੋਂ ਸਵਾਲ ਜਾ ਕੇ ਪੁੱਛਾਂਗੇ ਕਿ ਤੁਸੀਂ ਹੁਣ ਚਾਹੁੰਦੇ ਹੋ ਕਿ ਕਿਸ ਨੂੰ ਤੁਸੀਂ ਹਲਕਾ ਰਾਮਪੁਰਾ ਸੰਭਾਲੋਗੇ, ਕਿਉਂ ਕਾਂਗੜ ਨੇ ਵੀ ਸਾਂਭ ਚੁੱਕੇ ਹੈ, ਮਲੂਕਾ ਸਾਹਿਬ ਵੀ ਸਾਂਭ ਚੁੱਕੇ ਆ ਰਾਮਪੁਰਾ, ਅਤੇ ਬਲਕਾਰ ਸਿੰਘ ਸਿੱਧੂ ਵੀ ਹੁਣ ਮੌਜੂਦਾ MLA ਨੇ। ਕਿ ਤਿੰਨਾਂ ਦੇ ਵਿੱਚੋਂ ਕੰਮ ਆ ਜਿਹੜਾ ਕਿਹਦਾ ਸਭ ਤੋਂ ਜ਼ਿਆਦਾ ਰਿਹਾ, ਕੌਣ ਲੋਕਾਂ ਦੇ ਵਿੱਚ ਜ਼ਿਆਦਾ ਜਿਹੜਾ ਇਹਨਾਂ ਤਿੰਨਾਂ ਦੇ ਵਿੱਚੋਂ ਜਿਹੜਾ ਲੋਕਾਂ ਦੇ ਨਾਲ ਆ ਕੇ ਵਿਚਰਦਾ ਰਿਹਾ, ਉਹ ਸਮਾਂ ਦੱਸ ਦੇਣਾ ਅੱਗੇ। ਪਰ ਇਸ ਵੇਲੇ ਦੀ ਜੇ ਗੱਲ ਕਰੀਏ ਗੁਰਪ੍ਰੀਤ ਸਿੰਘ ਕਾਂਗੜ ਦੀ, ਸਾਬਕਾ ਕੈਬਨਿਟ ਮੰਤਰੀ, ਤਾਂ ਉਹਨਾਂ ਦੀ ਆਵਾਜ਼ ਜਿਹੜੀ ਬਿਲਕੁਲ ਨਹੀਂ ਹੈਗੀ। ਇਸ ਗੱਲ ਨੂੰ ਚਾਹੇ ਉਹਨਾਂ ਦੇ ਵਰਕਰ ਮੰਨਣ ਚਾਹੇ ਨਾ ਮੰਨਣ, ਚਾਹੇ ਧੜੇਬਾਜ਼ੀਆਂ ਹੋਈਆਂ ਵੀ ਆ, ਸੌ ਕਾਰਨ ਹੋ ਸਕਦੇ ਆ, ਪਰ ਆਵਾਜ਼ ਆ ਜਿਹੜੀ ਹਲਕਾ ਵਿਧਾਇਕ ਆਪਣੀ ਸਾਬਕਾ ਕੈਬਨਿਟ ਮੰਤਰੀ ਦੀ ਗੁਰਪ੍ਰੀਤ ਸਿੰਘ ਕਾਂਗੜ ਦੀ ਨਹੀਂ ਹੈਗੀ, ਕਿਉਂਕਿ ਬਹੁਤ ਘੱਟ। ਹੁਣ ਨਵੇਂ ਚਿਹਰੇ ਨੂੰ ਵੀ ਲੋਕ ਪਸੰਦ ਕਰਨਾ ਚਾਹੁੰਦੇ ਨੇ, ਨਵੇਂ ਚਿਹਰੇ ਕੰਨੀ ਜ਼ਿਆਦਾ ਝੁਕਾਅ ਰਹਿੰਦਾ। ਕੋਈ ਵੀ ਪਾਰਟੀ ਹੋਵੇ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਕਾਂਗਰਸ ਪਾਰਟੀ ਹੈ, ਚਾਹੇ BJP ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਹੜੀ ਮਰਜ਼ੀ ਪਾਰਟੀ ਹੈ ਰਾਜਨੀਤਿਕ, ਪਰ ਲੋਕ ਚਾਹੁੰਦੇ ਨੇ ਕਿ ਨਵੇਂ ਚਿਹਰੇ ਉਹਨਾਂ ਦੇ ਸਾਹਮਣੇ ਆਉਣ, ਨਵੇਂ ਚਿਹਰੇ ਨੂੰ ਦੇਖਣਾ ਚਾਹੁੰਦੇ ਨੇ। ਪਰ ਬਦਲਾਅ ਦੇ ਵਿੱਚ ਵੀ ਨਵੇਂ ਚਿਹਰੇ ਬਹੁਤ ਸਾਰੇ ਦੇਖ ਲਏ ਨੇ ਜਿਹੜੇ ਅਲੱਗ-ਅਲੱਗ ਪਾਰਟੀਆਂ ਤੋਂ ਆ ਕੇ ਵਿੱਚ ਵੜ ਗਏ ਨੇ, ਕਿਉਂਕਿ ਆਪਦੇ ਉਹਨੇ ਵਰਕਰ ਲਾ ਲਈਏ ਪੁਰਾਣੇ, ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਹੈ ਕਿ ਇਸ ਤਰ੍ਹਾਂ ਅਸੀਂ ਤਾਂ ਗਰੀਬਾਂ ਦੇ ਨਾਲ ਹਾਂ, ਅਸੀਂ ਤਾਂ ਆਮ ਲੋਕ, ਅਸੀਂ ਤਾਂ ਆਮ ਲੋਕਾਂ ਨੂੰ ਹੀ MLA ਬਣਾਵਾਂਗੇ। ਹੁਣ ਕਿੰਨੇ ਕੁ ਲੋਕ ਆਮ ਜਿਹੜੇ ਆਮ ਲੋਕ MLA ਹੈਗੇ ਨੇ, ਉਹ ਵੀ ਲੋਕਾਂ ਨੂੰ ਪਤਾ ਲੱਗ ਚੁੱਕਿਆ। ਕਿੰਨੇ ਕੁ ਰਾਜ ਸਭਾ ਦੇ ਵਿੱਚ ਆਮ ਲੋਕ ਨੇ, ਉਹ ਵੀ ਪਤਾ ਲੱਗ ਚੁੱਕਿਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਨ੍ਹਾਂ ਨੂੰ ਦੁਬਾਰਾ ਟਿਕਟਾਂ ਦਿੱਤੀਆਂ ਜਾਣਗੀਆਂ, ਉਹ ਵੀ ਪਤਾ ਲੱਗ ਜੂ ਆਮ ਘਰਾਂ ਦੇ ਕਾਕੇ ਆ ਜਾਂ ਵੱਡੇ ਘਰਾਂ ਦੇ ਕਾਕੇ ਆ, ਕਿਉਂਕਿ ਰਾਜਨੀਤੀ ਇਹ ਕੋਈ ਖੇਡ ਨਹੀਂ ਹੈਗੀ, ਬਹੁਤ ਵੱਡੀ ਚਾਲ ਹੁੰਦੀ ਹੈ। ਇਹ ਮਨੀ ਪਾਵਰ ਹਮੇਸ਼ਾ ਦੇਖਦੇ ਨੇ, ਜਿਹਦੇ ਕੋਲੇ ਮਨੀ ਪਾਵਰ ਹੈਗੀ ਹੈ ਉਸੇ ਕੋਲ ਹੀ ਟਿਕਟ ਜਾਂਦੀ ਹੈ। ਇੱਕ ਦੋ ਵਿੱਚ ਹਾਂ ਚਿਹਰੇ ਹੁੰਦੇ ਨੇ ਇੱਦਾਂ ਦੇ ਜਿਨ੍ਹਾਂ ਨੂੰ ਮਜਬੂਰੀ ਦੇ ਵਿੱਚ ਲੈਣਾ ਪੈਂਦਾ, ਕੋਈ ਹੱਲ ਨਹੀਂ ਹੁੰਦਾ ਲੋਕਾਂ ਨੂੰ ਦਿਖਾਉਣ ਦੀ ਖਾਤਰ, ਪਰ ਜ਼ਿਆਦਾਤਰ ਚਿਹਰੇ ਇਹਦੇ ਵਿੱਚ ਮਨੀ ਪਾਵਰ ਦੇ ਹੀ ਹੁੰਦੇ ਆ। ਹੁਣ ਦੇਖਦੇ ਹਾਂ ਕਾਂਗਰਸ ਦੀ ਸਰਕਾਰ ਆਪਾਂ ਲਾ ਲਈਏ ਕਿ ਸਰਕਾਰ 27 'ਚ ਬਣੂ ਕਿ ਨਾ ਬਣੂ, ਕਿਹਨੂੰ ਹਲਕਾ ਰਾਮਪੁਰਾ ਦੀ ਟਿਕਟ ਦਊਗੀ, ਇਸ ਗੱਲ 'ਤੇ ਲੋਕਾਂ ਦਾ ਜ਼ਿਆਦਾ ਫੋਕਸ ਰਹੂਗਾ। ਨਵਾਂ ਚਿਹਰੇ ਨੂੰ ਦੇਖਣਾ ਚਾਹੁੰਦੀ ਹੈ ਜਾਂ ਪੁਰਾਣੇ ਚਿਹਰੇ ਨੂੰ ਲੋਕ ਪਸੰਦ ਕਰਦੇ ਨੇ। ਬਾਕੀ ਤੁਸੀਂ ਆਪਦੀ ਕੋਈ ਰਾਏ ਹੈ ਉਹ ਕਮੈਂਟ ਸੈਕਸ਼ਨ ਦੇ ਵਿੱਚ ਸਾਨੂੰ ਜ਼ਰੂਰ ਦੱਸ ਦਿਓ ਕਿ ਇਹ ਅਸਲ ਦੇ ਵਿੱਚ ਇਹੀ ਵਜ੍ਹਾ ਹੈ ਕਿ ਜ਼ਿਆਦਾ ਟੀਮ ਵਰਕ ਆ ਜਿਹੜਾ ਉਹ ਨਹੀਂ ਹੋ ਰਿਹਾ ਇਹਨਾਂ ਦਾ।